ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਦੀਆਂ ਦਲਾਲ ਸਟੇਟਾਂ ਤੇ ਸੈਂਟਰ ਦੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਸਾਰਿਆਂ ਦੇ ਵਿੱਚ ਜੋਸ਼ ਹੈ। ਆਪਾਂ ਜਦੋਂ ਨਾਅਰੇ ਲਾਉਣੇ ਆ, ਉਹ ਇੱਕਦਮ ਹੋ ਜਾਂਦੇ ਆ। ਜੇ ਕੋਈ ਗੱਲੀਂ ਬਾਤੀਂ ਲੱਗਿਆ, ਉਹਦਾ ਵੀ ਧਿਆਨ ਜਿਹੜਾ ਉਹ ਸਟੇਜ ਵਾਲੇ ਪਾਸੇ ਨੂੰ ਆ ਜਾਂਦਾ ਹੈ, ਕਿਉਂਕਿ ਭਰਾਵੋ, ਆਪਾਂ ਕੰਮ ਛੱਡ ਕੇ ਆਏ ਆ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੁਣ ਕੇ ਜਾਣੀਆਂ। ਜਦੋਂ ਖੁੰਢਾਂ ਤੇ ਚਰਚਾ ਹੋਣੀ ਹੈ, ਜਦੋਂ ਪੈਲਸਾਂ 'ਚ ਆਪਾਂ ਅੱਡ ਹੋ ਕੇ ਬਹਿ ਜਾਂਦੇ, ਮੀਟਿੰਗਾਂ ਕਰਦੇ ਆ, ਜਦੋਂ ਭਾਵੇਂ ਸੱਥਰ ਤੇ ਜਾ ਕੇ ਆਪਾਂ ਦੋ ਮਿੰਟ ਅਫਸੋਸ ਕਰਦੇ ਆ, ਉਸ ਤੋਂ ਬਾਅਦ ਆ ਸਾਰੀਆਂ ਗੱਲਾਂ ਚੱਲਦੀਆਂ ਤੇ
ਤੇ ਮੋਰਚੇ ਜਿਸ ਤਰ੍ਹਾਂ ਹੁਣ ਆਪਾਂ ਗਏ, ਸਾਰੇ ਲੋਕ ਉੱਥੇ ਗਏ। ਜਦੋਂ ਪਤਾ ਲੱਗ ਗਿਆ ਵੀ ਗੱਲ ਸਿਰੇ ਤੇ ਜਾ ਵੜੀ, ਇੱਥੇ ਕਹਿੰਦੇ ਹੁੰਦੇ ਆ ਵੀ ਹੱਕ ਲੈਣ ਦੀ ਖਾਤਰ, ਉਦੋਂ ਹੋਰ ਵੀ ਹੱਕਾਂ ਦੀ ਗੱਲ ਸੰਤ ਕਰਦੇ ਸੀ, ਹੱਕ ਲੈਣ ਦੀ ਖਾਤਰ ਉੱਥੇ ਸੰਘਰਸ਼ ਵਿੱਢਿਆ ਸੀ। ਤੇ ਪਰ ਉਦੋਂ ਜਦੋਂ ਪਤਾ ਲੱਗ ਗਿਆ ਵੀ ਹੁਣ ਨਹੀਂ ਗੱਲ ਕਿਸੇ ਸਿਰੇ ਲੱਗਣੀ ਤੇ ਇੱਥੇ ਕੋਈ ਗੋਲਾਬਾਰੀ ਵਗੈਰਾ ਹੋਊਗੀ, ਸੰਤਾਂ ਨੇ ਕਿਹਾ, ਭਾਈ ਜੇ ਕਿਸੇ ਨੇ ਘਰ ਨੂੰ ਜਾਣਾ ਤਾਂ ਜਾ ਵੜੋ, ਤੇ ਜਿਹੜਾ ਕਹਿੰਦੇ ਹੁੰਦੇ ਜ਼ਮੀਰ ਜਾਗਦੀ ਵਾਲਾ ਉਹ ਬੈਠੇ ਰਹੋ। ਤੇ ਸਾਡੇ ਆਗੂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਕੱਲੇ ਕੱਲੇ ਬੰਦੇ ਨੂੰ ਪਤਾ, ਉੱਥੋਂ ਹੱਥ ਖੜੇ ਕਰਕੇ ਬਾਹਰ ਆ ਗਏ ਤੇ ਉਹਨਾਂ ਦੀ ਬਦੌਲਤ ਅੱਜ ਆਪਾਂ ਇੱਥੇ ਬੈਠੇ ਆ।
ਜਿਹੜਾ ਇਹਦੇ ਤੇ ਮਾਲ ਪਾਉਂਦੇ ਉਹ ਹੈ ਨਹੀਂਗਾ। ਪਤਾ ਪਤਾ ਮੈਨੂੰ।
ਇੱਥੇ ਬਿਆਨਬਾਜ਼ੀ ਕਰਦੇ ਆ। ਮੈਂ ਤਾਂ ਗੱਲ ਇਹ ਕਹਿੰਦਾ ਵੀ ਜਿਹੜੀ ਮੰਨ ਲਓ ਮੈਨੂੰ ਬਤੌਰ ਪ੍ਰਧਾਨ ਯਾਰ, ਉਹ ਅਸ ਉਹ ਸਾਡੇ ਲਈ ਵੱਡੇ ਆ ਤੇ ਪਰ ਅੱਜ ਕੀ ਬਿਆਨਬਾਜ਼ੀ ਕਰ ਰਹੇ ਆ? ਡੱਲੇਵਾਲ ਦਾ ਕਸੂਰ ਕੀ ਹੈ ਯਾਰ? ਇਹ ਉੱਥੋਂ ਆਪਾਂ ਬਾਰ-ਬਾਰ ਗੱਲ ਦੁਹਰਾਉਣੇ ਆ, ਇਹ ਇਲੈਕਸ਼ਨ ਲੜਨ ਦੀ ਖਾਤਰ ਉੱਥੋਂ ਦਿੱਲੀਓਂ ਹੋਏ ਕਰਦਾ ਤੇ ਨਿੱਜੀ ਰਾਏ ਆ ਵੀ ਇਹ ਕਹਿੰਦੇ ਇਹਨਾਂ ਨੇ ਇਲੈਕਸ਼ਨ ਲੜਨੇ ਸੀ, ਪਰ ਆਹੋ ਇਹ ਬਕਾਊ ਮਾਲ ਸੀ। ਇਹਨਾਂ ਨੇ ਉੱਥੇ ਇਹ ਬਹਾਨਾ ਹੀ ਘੜਿਆ ਕਿ ਅਸੀਂ ਚਲੋ ਚਲੋ ਚੱਲ ਕੇ ਇਲੈਕਸ਼ਨ ਲੜਨਾ ਖੜੀ, ਅਸੀਂ ਮੁੱਖ ਮੰਤਰੀ ਬਣ ਜਾਵਾਂਗੇ। ਪਰ ਅੱਜ ਮੈਂ ਆਹਨਾ ਵੀ ਜਿਹੜਾ ਜ਼ਮੀਰ ਜਾਗਦੀ ਵਾਲਾ ਬੰਦਾ, ਤੁਸੀਂ ਇੱਥੇ ਧਰਨੇ ਚ ਲਾ ਲਓ, ਜ਼ਮੀਰ ਜਾਗਦੀ ਵਾਲਾ ਬੰਦਾ, ਸਾਡੀਆਂ ਮਾਵਾਂ ਭੈਣਾਂ ਆ ਗਈਆਂ, ਆ- ਆਈ ਜਾਂਦੀਆਂ, ਪਹਿਲਾਂ ਵੀ ਆਈਆਂ ਬੈਠੀਆਂ, ਇਹ ਜ਼ਮੀਰ ਜਾਗਦੀ ਵਾਲੀ ਜਾਗਦੇ ਵਾਲੇ ਲੋਕ ਹੈ। ਮਰੀ
ਲਾਸ਼ਾਂ ਆਪਾਂ ਮ- ਕੁਰਸੀਆਂ ਤੇ ਬਹਾਈਆਂ ਐਦੂੰ ਢਾਈ ਪੌਣੇ ਤਿੰਨ ਸਾਲ ਪਹਿਲਾਂ। ਆਪਾਂ ਉਹ ਬੰਦੇ ਨਹੀਂ, ਆਪਾਂ ਉਹ ਮੁਰਦੇ ਕੁਰਸੀਆਂ ਤੇ ਬਹਾਏ ਐ। ਐਡੀ ਵੱਡੀ ਜਿੱਤ, ਜਿਵੇਂ ਅਸੀਂ ਉਹਨਾਂ ਦਾ ਸਾਥ ਦੇ ਕੇ ਉਹਨਾਂ ਆਮ ਲੋਕਾਂ ਨੂੰ ਇੱਥੋਂ ਤੱਕ ਲੈ ਕੇ ਆਏ ਸੀ। ਅੱਜ ਉਹਨਾਂ ਮੁਰਦਿਆਂ ਦਾ, ਉਹਨਾਂ ਲਾਸ਼ਾਂ ਦਾ, ਬਾਨਵੇਂ ਲਾਸ਼ਾਂ ਦਾ, ਇਕਾਨਵੇਂ ਲਾਸ਼ਾਂ ਦਾ, ਮੈਂ ਕਹੂੰਗੀ ਇਹ ਫਰਜ਼ ਬਣਦਾ ਸੀ। ਬਹੁਤਾ ਪੁਰਾਣਾ ਨਹੀਂ ਹੋਇਆ ਸਮਾਂ ਕਿ ਇਹਨਾਂ ਲੋਕਾਂ ਨੇ ਸਾਨੂੰ ਜਿਤਾਇਆ ਸੀ, ਸਾਨੂੰ ਬਚਾਉਣ ਵਾਲੇ ਇਹ ਲੋਕ ਸੀ। ਤੇ ਅੱਜ ਜੇ ਉਹ ਦਰੀਆਂ ਤੇ ਬੈਠੇ ਐ, ਤਾਂ ਅਸੀਂ ਜੇ ਸਾਨੂੰ ਉਹਨਾਂ ਨੇ ਪਾਵਰ ਦਿੱਤੀ ਹੈ ਤਾਂ ਅਸੀਂ ਸੰਸਦ 'ਚ ਜਾ ਕੇ ਉਹਨਾਂ ਦਾ ਸਾਥ ਦਈਏ। ਪਰ ਨਹੀਂ, ਇਹ ਲੋਕ, ਇਹ ਲੋਕਾਂ ਦੀ ਤੇ ਜੋਕਾਂ ਦੀ ਲੜਾਈ ਹੈ ਤੇ ਤੁਹਾਨੂੰ ਸਮਝ ਆ ਜਾਣੀ ਚਾਹੀਦੀ ਹੈ। ਇੱਕ ਜਿਹੜਾ ਸਾਡਾ ਭੁਲੇਖਾ ਸੀ ਤੀਜੇ ਬਦਲਾਅ ਦਾ, ਹੁਣ ਤਾਂ ਵੀਰੋ ਉਹ ਵੀ ਨਿਕਲ ਗਿਆ। ਹੁਣ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਨਾਲ ਜਦੋਂ ਸਾਡੇ ਤੇ ਵਿਪਤਾ ਪੈਂਦੀ ਹੈ, ਸਾਡੇ ਨਾਲ ਕੌਣ ਖੜਦਾ ਹੈ। ਸਿਰਫ ਸਾਡੇ ਨਾਲ ਸਾਡੇ ਆਮ ਲੋਕ ਖੜਦੇ ਹੈ। ਇਸ ਕਰਕੇ ਸਾਨੂੰ ਜਿੰਨੇ ਵੀ ਅਸੀਂ ਹੈਗੇ ਆ, ਸਾਨੂੰ ਹੌਸਲੇ ਦੇ ਨਾਲ ਲੜਾਈ ਲੜਨੀ ਚਾਹੀਦੀ ਹੈ ਤੇ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਜਦੋਂ ਸਾਢੇ ਦਸ ਮਹੀਨੇ ਤੋਂ ਦਿੱਲੀ ਦੇ ਵਿੱਚ ਸਾਡੀਆਂ ਜਥੇਬੰਦੀਆਂ ਮੁੜ ਕੇ ਨਹੀਂ ਦੇਖਿਆ, ਉਹਨਾਂ ਨੇ ਨਹੀਂ ਦੇਖਿਆ ਕਿ ਸਾਡੇ ਪਿੱਛੇ ਆਉਂਦਾ ਕਿ ਨਹੀਂ। ਇਸ ਕਰਕੇ ਵੀਰੋ, ਤੁਸੀਂ ਵੀ ਜਦੋਂ ਪਿੰਡਾਂ ਦੇ ਵਿੱਚੋਂ ਆਉਂਦੇ ਹੁੰਦੇ ਆ, ਆਪਦੇ ਤੇ ਵਿਸ਼ਵਾਸ ਰੱਖ ਕੇ, ਆਪਦੇ ਪਰਿਵਾਰ ਤੇ ਵਿਸ਼ਵਾਸ ਰੱਖ ਕੇ ਸੰਘਰਸ਼ਾਂ ਦੇ ਮੈਦਾਨਾਂ ਦੇ ਵਿੱਚ ਕੁੱਦਿਆ ਕਰੋ। ਇਹ ਨਾ ਦੇਖਿਆ ਕਰੋ ਕਿ ਫਲਾਨਾ ਆ ਗਿਆ ਕਿ ਨਹੀਂ, ਇਹ ਦੇਖਿਆ ਕਰੋ ਕਿ ਸਾਡਾ ਫਰਜ਼ ਬਣਦਾ ਹੈ, ਅਸੀਂ ਪਹੁੰਚਣਾ ਹੈ, ਸਾਡੀ ਜ਼ਮੀਰ ਜਾਗਦੀ ਹੈ, ਅਸੀਂ ਇਸ ਲੱਗੀ ਅੱਗ ਦੇ ਵਿੱਚ ਆਪਦਾ ਯੋਗਦਾਨ ਪਾਉਣਾ ਹੈ।
ਡੇਬਲੂ ਸਾਹਿਬ, ਅੱਜ ਜਿਹੜਾ ਬੰਦ ਦਾ ਸੱਦਾ ਗਿਆ ਦਿੱਤਾ ਗਿਆ ਸੀ, ਬਾਘਾ ਪੁਰਾਣਾ ਚੌਂਕ ਬੰਦ ਕਰਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇਕੱਲੇ ਬਾਘੇ ਪੁਰਾਣੇ ਦਾ ਮਸਲਾ ਨਹੀਂ, ਪੂਰੇ ਪੰਜਾਬ ਨੂੰ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਦੋਨਾਂ ਫੋਰਮਾਂ ਵੱਲੋਂ, ਜਿਹੜੇ ਮੋਰਚੇ ਚੱਲ ਰਹੇ ਨੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਤੇ ਰਾਜਸਥਾਨ ਦੇ ਵਿੱਚ ਰਤਨਪੁਰਾ ਬਾਰਡਰ ਤੇ, ਉਹਨਾਂ ਵੱਲੋਂ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਉਹ ਪੂਰਨ ਤੌਰ ਤੇ ਮੁਕੰਮਲ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਹਾਲਤ ਹੈ। ਤੁਸੀਂ ਬਾਘੇ ਪੁਰਾਣੇ ਦੇ ਸਾਰੇ ਰੋਡ ਦੇਖੇ ਹੋਣੇ ਆ, ਸਾਰੇ ਦੁਕਾਨਦਾਰਾਂ ਕੋਲੇ ਜਦੋਂ ਬੇਨਤੀ ਵਾਸਤੇ ਗਏ ਆ ਤਾਂ ਉਹਨਾਂ ਨੇ ਇਹ ਦੱਸਿਆ ਵੀ ਸਾਡੇ ਕਾਰੋਬਾਰ ਵੀ ਜਾ ਰਹੇ ਨੇ, ਕਿਉਂਕਿ ਲੜਾਈ ਬਹੁਤ ਵੱਡੀ ਹੈ, ਸਾਰੇ ਕਿੱਤੇ ਖਤਮ ਕਰਨ ਜਾ ਰਿਹਾ ਕਾਰਪੋਰੇਟ। ਇਸ ਕਰਕੇ ਉਹ ਲੜਾਈ ਦੇ ਵਿੱਚ ਸਾਰਿਆਂ ਦਾ ਜਿੰਨਾ ਹਿੱਸਾ ਬਣਦਾ ਉਦੋਂ ਵੱਧ ਯੋਗਦਾਨ ਪਾ ਰਹੇ ਨੇ। ਅੱਜ ਮਾਣ ਕਰ ਰਹੇ ਹਾਂ ਬਾਘਾ ਪੁਰਾਣੇ ਦੇ ਸ਼ਹਿਰ ਵਾਸੀਆਂ ਤੇ, ਦੁਕਾਨਦਾਰ ਵੀਰਾਂ ਤੇ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਅੱਜ ਬੰਦ ਨੂੰ ਸਮਰਥਨ ਦਿੱਤਾ ਤੇ ਬਹੁਤ ਵੱਡੀ ਪੱਧਰ ਤੇ ਉਹ ਧਰਨੇ ਵਿੱਚ ਵੀ ਸ਼ਾਮਲ ਹੋ ਰਹੇ ਨੇ। ਸਾਰੀਆਂ ਜਥੇਬੰਦੀਆਂ ਵੀ ਆ ਰਹੀਆਂ ਨੇ। ਹੁਣ ਜਿਹੜੀਆਂ ਜਥੇਬੰਦੀਆਂ ਮੋਰਚਿਆਂ ਦੇ ਵਿੱਚ ਸ਼ਾਮਲ ਨਹੀਂ, ਡਾਕਟਰ ਦਰਸ਼ਨਪਾਲ ਨੇ ਬਿਆਨ ਦਿੱਤਾ ਤੇ ਉਹਨਾਂ ਦੀ ਜਥੇਬੰਦੀ ਦੇ ਸਾਰੇ ਆਗੂ ਆਪਣੇ ਜ਼ਿਲ੍ਹੇ ਵੱਲੋਂ ਅੱਜ ਸ਼ਾਮਲ ਹੋਏ ਆ, ਡਕੌਂਦਾ ਦੇ ਆਗੂ ਬੋਲ ਕੇ ਹਟੇ ਆ। ਆਉਣ ਵਾਲੇ ਸਮੇਂ 'ਚ ਸਾਰੀਆਂ ਜਥੇਬੰਦੀਆਂ ਇਕਸੁਰ ਹੋ ਕੇ ਇਸ ਲੜਾਈ ਨੂੰ ਨੇਪਰੇ ਚਾੜਨ ਵਾਸਤੇ ਸਾਰੀਆਂ ਯਤਨ ਕਰ ਰਹੀਆਂ ਤੇ ਆਉਣ ਵਾਲੇ ਸਮੇਂ 'ਚ ਉਮੀਦ ਵੀ ਕਰਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਵੀ ਇਕੱਠੇ ਹੋਣਗੀਆਂ ਤੇ ਲੋਕਾਂ ਦੇ ਵਿੱਚ ਵੀ ਵੱਡਾ ਜਿਹੜਾ ਉਹ ਉਭਾਰ ਆ ਰਿਹਾ, ਲੋਕ ਉੱਠ ਕੇ ਲੜਾਈ ਦੇ ਰਾਹ ਪੈ ਰਹੇ ਨੇ, ਕਿਉਂਕਿ ਲੋਕਾਂ ਨੂੰ ਸਮਝ ਆ ਗਈ ਹੈ ਵੀ ਇਹ ਲੜੇ ਤੋਂ ਬਿਨਾਂ ਸਾਡਾ ਸਾਰਾ ਕੁਝ।
ਜਥੇਦਾਰ ਸਾਹਿਬ, ਜਿੱਦੇ ਤੋਂ ਬੰਦ ਦਾ ਸੱਦਾ ਦਿੱਤਾ ਗਿਆ ਉਸ ਦਿਨ ਤੋਂ ਸੋਸ਼ਲ ਮੀਡੀਆ ਤੇ ਕਿਸਾਨਾਂ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਉਹਦਾ ਦੇਖੋ ਜੀ, ਪੰਜਾਬ ਬੰਦ ਦਾ ਸੱਦਾ ਅੱਜ, ਸਾਰੇ ਟਰਾਂਸਪੋਰਟਰਾਂ ਦੇ ਤੁਸੀਂ ਜਾ ਕੇ ਬਿਆਨ ਦੇਖੋ, ਅਖਬਾਰਾਂ ਦੇ ਵਿੱਚ ਦੇਖੋ ਵੀ ਸਾਰਿਆਂ ਨੇ ਕਿਹਾ ਵੀ ਸਮਰਥਨ ਹੈ ਸਾਡਾ ਇਸ ਬੰਦ ਦੇ ਸੱਦੇ ਨੂੰ। ਤੇ ਜੇ ਕੋਈ ਇੱਕਾ ਦੁੱਕਾ ਬੋਲ ਰਿਹਾ, ਉਹਨਾਂ ਨੂੰ ਤਾਂ ਸਾਡੀ ਕੋਈ ਨਾ ਗੱਲ ਬਣਨੀ ਇਹ, ਨਾ ਉਹਨਾਂ ਨੂੰ ਸਮਝਾ ਸਕਣਾ, ਜਿਨ੍ਹਾਂ ਦੇ ਕੋਈ ਨਹੀਂ ਮਰੀ ਜ਼ਮੀਰ ਵਾਲੇ ਕਹਿ ਸਕਦੇ ਆਪਾਂ, ਕਿਉਂਕਿ ਲੜਾਈ ਕਿਹਦੀ ਹੈ? ਮਰਨ ਵਰਤ ਤੇ ਬੈਠੇ ਨੇ ਜਿਹੜੇ ਜਾਣੀ ਮੌਤ ਨੂੰ ਗਲੇ ਲਾ ਰਹੇ ਨੇ, ਇੱਕ ਲੋਕਾਂ ਦੇ ਕਾਰੋਬਾਰ ਬਚਾਉਣ ਵਾਸਤੇ, ਸਾਰੇ ਜ਼ਮੀਨਾਂ ਬਚਾਉਣ ਵਾਸਤੇ, ਮਜ਼ਦੂਰਾਂ ਦੇ ਕਿੱਤੇ ਨੂੰ ਬਚਾਉਣ ਵਾਸਤੇ, ਤੇ ਫਿਰ ਉਹਦਾ ਨਾ ਸਾਥ ਦੇਣਾ ਇਹ ਤਾਂ ਕਿਸੇ ਘਟੀਆ ਸੋਚ ਦਾ ਕੰਮ ਹੋਊਗਾ। ਸਾਰੇ ਦੇ ਸਾਰੇ ਲੋਕ ਨਾਲ ਨੇ, ਲੋਕ ਸਮਝ ਚੁੱਕੇ ਨੇ ਇਸ ਗੱਲ ਨੂੰ।
ਬਾਘਾ ਪੁਰਾਣਾ ਚੌਂਕ ਦੇ ਵਿੱਚ ਬੀਬੀਆਂ ਦਾ ਵੱਡਾ ਜਥਾ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਬੰਦ ਸੰਬੰਧੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਕੌਰ ਹੈ, ਪਿੰਡ ਬੁਰਜ ਸਿੰਗਲਾ। ਅਸੀਂ ਤੀਹ ਤਰੀਕ ਦਾ ਸੱਦਾ ਦਿੱਤਾ ਸੀ ਪੰਜਾਬ ਬੰਦ ਕਰਕੇ, ਕਿਉਂਕਿ ਅੱਜ ਤੋਂ ਤੀਹ ਬੱਤੀ ਦਿਨ ਹੋ ਗਏ ਡੱਲੇ ਸਾਹਿਬ ਮਰਨ ਵਰਤ ਤੇ ਬੈਠੇ ਆ। ਸਰਕਾਰਾਂ ਕੋਈ ਗੱਲ ਨਹੀਂ ਸੁਣ ਰਹੀਆਂ। ਸਰਕਾਰਾਂ ਦਾ ਮੰਨਣਾ ਵਾ ਕਿ ਇਹ ਲੋਕ ਆ ਜਿਹੜੇ ਇਹ ਸੜਕਾਂ ਰੋਕਣ ਤੇ ਸੀਮਿਤ ਰਹਿ ਜਾਂਦੇ ਆ, ਇਹ ਇਹ ਨਹੀਂ ਹੈਗਾ ਵੀ ਦਸਾਂ ਨਹੁੰਆਂ ਦੀ ਕਿਰਤ ਕਰੀਏ। ਅਸੀਂ ਉਹ ਲੋਕਾਂ ਦੇ ਦਸਾਂ ਨਹੁੰਆਂ ਦੀ ਕਿਰਤ ਕਰਦੇ ਹਾਂ, ਹੱਕ ਸੱਚ ਦੀ ਲੜਾਈ ਲੜਦੇ ਹਾਂ। ਅਸੀਂ ਸਿਰਫ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਐਮ ਐਸ ਪੀ ਚਾਹੀਦੀ ਆ। ਜੇ ਸਰਕਾਰ ਆ ਸਾਨੂੰ ਐਮ ਐਸ ਪੀ ਦੇਊਗੀ ਤਾਂ ਜੋ ਸਾਡਾ ਗਰੀਬ ਔਰ ਕਿਸਾਨ ਮਜ਼ਦੂਰ ਆ, ਅਸੀਂ ਉਹਨਾਂ ਦੀ ਦਿਹਾੜੀ ਵਿੱਚ ਵੀ ਵਾਧਾ ਕਰਾਂਗੇ। ਅਸੀਂ ਦਿਨ ਭਰ ਰਾਤ ਮਿਹਨਤ ਕਰਦੇ ਹਾਂ, ਖੇਤਾਂ ਦੇ ਵਿੱਚ ਪੈਲੀਆਂ ਵਾਹੁੰਦੇ ਹਾਂ, ਤੇ ਜਦੋਂ ਅਸੀਂ ਫਸਲ ਵੇਚਣੀ ਹੁੰਦੀ ਆ ਤੇ ਸਾਡੀ ਫਸਲ ਮੰਡੀਆਂ ਦੇ ਵਿੱਚ ਰੁਲਦੀ ਆ। ਤੁਸੀਂ ਵੇਖਿਆ ਪਿਛਲੇ ਮਹੀਨਾ ਪਹਿਲਾਂ ਸਾਡਾ ਵੀਹ ਵੀਹ ਪੱਚੀ ਪੱਚੀ ਦਿਨ ਜਿਹੜਾ ਝੋਨਾ ਸੀਗਾ ਉਹ ਮੰਡੀਆਂ ਦੇ ਵਿੱਚ ਰੁਲਿਆ ਵਾ। ਤੇ ਸਰਕਾਰ ਕਹਿੰਦੀ ਹੈ ਕਿ ਇਹ ਕਿਸਾਨਾਂ ਦੀ ਜਿਹੜੀ ਆ, ਇਹ ਕਿਸਾਨਾਂ ਦਾ ਘਾਟੇ ਵਾਂਦਾ, ਕਿਸਾਨ ਝੋਨਾ ਬੀਜ ਲੈਂਦੇ ਆ। ਜਦੋਂ ਸਰਕਾਰ ਨੇ ਇਹ ਹਰੀ ਕ੍ਰਾਂਤੀ ਲੈ ਕੇ ਆਈ ਸੀ ਤਾਂ ਸਾਨੂੰ ਕਿਸਾਨਾਂ ਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਸੀ, ਤੁਸੀਂ ਝੋਨਾ ਬੀਜਿਆ ਕਰੋ, ਹਰੀ ਕ੍ਰਾਂਤੀ ਲਿਆਇਆ ਕਰੋ, ਅਸੀਂ ਝੋਨਾ ਚੁੱਕਿਆ ਕਰਾਂਗੇ।
ਗੁਰਮੀਤ ਜੀ, ਜਿਹੜੀ ਤੁਸੀਂ ਐਮਐਸਪੀ ਦੀ ਗੱਲ ਕਰ ਰਹੇ ਹੋ, ਜਦੋਂ ਸਰਕਾਰ ਬਣਨ ਤੋਂ ਪਹਿਲਾਂ ਸੱਤਾਧਾਰੀ ਧਿਰ ਦੇ ਵਿੱਚ ਨਹੀਂ ਸੀਗੇ, ਇਹਨਾਂ ਦੀ ਇੱਕ ਬੀਬੀ ਆਗੂ ਨੇ ਕਿਹਾ ਸੀ ਅਸੀਂ ਜਦੋਂ ਸਾਡੀ ਸਰਕਾਰ ਹੋਊਗੀ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਅੱਜ?
ਜੀ ਗੱਲ ਤਾਂ ਇਹ ਆ ਕਿ ਪਹਿਲਾਂ ਕੋਈ ਵੀ ਸਰਕਾਰ ਬਣਦੀ ਆ, ਸਾਰੇ ਇਹੀ ਲਾਰੇ ਲਾਉਂਦੇ ਆ ਕਿ ਜਿਹੜਾ ਤੁਹਾਡਾ ਕੰਮ ਆ, ਤੁਹਾਡੀ ਐਮ ਐਸ ਪੀ ਆ ਜਾਂ ਤੁਹਾਡੀਆਂ ਫਸਲਾਂ ਦੇ ਰੇਟ ਆ, ਅਸੀਂ ਸੀਮਿਤ ਤੌਰ 'ਤੇ ਦੇਵਾਂਗੇ। ਪਰ ਜਦੋਂ ਇਹ ਕੁਰਸੀਆਂ ਦੇ ਵਿੱਚ ਬਹਿ ਜਾਂਦੇ ਆ ਤੇ ਇਹ ਭੁੱਲ ਜਾਂਦੇ ਆ ਕਿ ਜਿਹੜੇ ਇਹ ਲੋਕ ਆ ਸਾਨੂੰ ਇਹਨਾਂ ਕੁਰਸੀਆਂ 'ਤੇ ਬਹਾਇਆ ਵਾ, ਭਲਕੇ ਸਾਡੇ ਕੋਲੋਂ ਕੋਈ ਮੰਗ ਵੀ ਮੰਗਣਗੇ, ਪਰ ਇਹ ਸਾਡੀਆਂ ਕੋਈ ਮੰਗਾਂ ਨਹੀਂ ਪੂਰੀਆਂ ਕਰਦੇ। ਜੇ ਸਰਕਾਰ ਸਾਨੂੰ ਐਮ ਐਸ ਪੀ ਦੇ ਦੇਵੇ ਤਾਂ ਸਾਨੂੰ ਕੋਈ ਲੋੜ ਨਹੀਂ ਹੈਗੀ ਰੋਡ ਜਾਮ ਕਰਨ ਦੀ, ਧਰਨੇ ਲਾਉਣ ਦੀ, ਬਾਰਡਰਾਂ ਦੇ ਉੱਤੇ ਬੈਠਣ ਦੀ। ਪੂਰੇ ਸਾਢੇ ਦਸ ਮਹੀਨੇ ਹੋ ਗਿਆ ਸਾਡੇ ਕਿਸਾਨ ਆ ਜਿਹੜੇ ਉਹ ਬਾਰਡਰਾਂ ਦੇ ਉੱਤੇ ਬੈਠੇ ਆ। ਤੇ ਹੁਣ ਸਾਡੇ ਕਿਸਾਨਾਂ ਨੇ ਏਕਾ ਕੀਤਾ ਸੀ ਕਿ ਆਪਾਂ ਸੌ ਦਾ ਜੱਥਾ ਲੈ ਕੇ ਬਾਰਡਰ ਪਾਰ ਕਰਾਂਗੇ, ਪਰ ਜਦੋਂ ਵੀ ਅਸੀਂ ਬਾਰਡਰ ਤੇ ਗਏ ਆ ਤਾਂ ਸਾਡੇ ਤੇ ਪਾਣੀ ਦੀਆਂ ਬਰਛਾਰਾਂ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਸਾਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ ਵਾ। ਇਸੇ ਕਾਰਨ ਡੱਲੇਵਾਲ ਸਾਹਿਬ ਉਹ ਉਹਦੇ ਮਰਨ ਵਰਤ ਤੇ ਬੈਠੇ ਆ। ਉਹ ਕਹਿੰਦੇ ਜਾਂ ਤਾਂ ਸਾਨੂੰ ਹੱਕ ਮਿਲਣਗੇ, ਨਹੀਂ ਸਾਡੀਆਂ ਇੱਥੋਂ ਲੋਥਾਂ ਜਾਣਗੀਆਂ।
ਹਾਂਜੀ ਕਾਲੇਕੇ ਸਾਹਿਬ, ਇੱਥੇ ਬਾਘੇ ਪੁਰਾਣੇ ਚੌਂਕ ਦੇ ਵਿੱਚ ਬੈਠੇ ਹੋ, ਦਿਓ ਜਾਣਕਾਰੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਬੰਦ ਸੰਬੰਧੀ?
ਮੈਂ ਗੁਰਦਰਸ਼ਨ ਸਿੰਘ ਕਾਲੇਕੇ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਖੋਸਾ। ਪਹਿਲਾਂ ਤਾਂ ਤੁਹਾਡਾ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੋ ਕਿ ਸਾਡੀ ਆਵਾਜ਼ ਨੂੰ ਸਾਰੇ ਦੇਸ਼ ਵਿਦੇਸ਼ 'ਚ ਪਹੁੰਚਾਉਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਾਨੂੰ ਸੰਯੁਕਤ ਕਿਸਾਨ ਮੋਰਚੇ ਤੋਂ ਹੁਕਮ ਮਿਲਿਆ ਸੀ ਕਿ ਸਾਰੇ ਪੰਜਾਬ ਦੇ ਵਿੱਚ, ਪੰਜਾਬ ਨਹੀਂ ਸਾਰਾ ਭਾਰਤ ਹੀ ਬੰਦ ਹੈ, ਸਾਰੇ ਚੌਂਕਾਂ ਦੇ ਵਿੱਚ ਜਾ ਕੇ ਬੰਦ ਕਰਨਾ, ਸਾਰੇ ਭਾਰਤ ਨੂੰ ਬੰਦ ਕਰਨਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੈਂਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਜਦੋਂ ਕਿ ਮੋਦੀ ਸਰਕਾਰ ਨੇ ਉਹਦੀ ਇੱਕ ਵੀ ਗੱਲ ਨਹੀਂ ਸੁਣੀ। ਇਸ ਵਾਸਤੇ ਉਹਦੀ ਗੱਲ ਨੂੰ ਸੁਣਾਉਣ ਵਾਸਤੇ, ਕੇਂਦਰ ਤੱਕ ਆਵਾਜ਼ ਪਹੁੰਚਾਉਣ ਦੀ ਖਾਤਰ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਅੱਜ ਬੰਦ ਹੈ ਤੇ ਸਾਨੂੰ ਸਭ ਤੋਂ ਵੱਡਾ ਹੰਗਾਰਾ ਮਿਲਿਆ, ਸੱਦਾ ਮਿਲਿਆ।
ਜੇ ਅੱਜ ਤੋਂ ਬਾਅਦ ਵੀ ਬਹੁਤ ਵੱਡਾ ਅੱਜ ਬੰਦ ਦਾ ਸੱਦਾ ਮਿਲਿਆ, ਸਾਰੇ ਦੁਕਾਨਦਾਰ ਵੀਰ, ਹੋਰ ਸਾਰੇ ਮਜ਼ਦੂਰ ਭਾਈਚਾਰਾ, ਸਾਰਿਆਂ ਨੇ ਵੱਡਾ ਸਾਥ ਦਿੱਤਾ, ਤੇ ਉਸ ਤੋਂ ਬਾਅਦ ਅਗਲਾ ਨਿਸ਼ਾਨਾ ਕੀ ਹੋਊਗਾ ਜੇ ਅੱਜ ਵੀ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ?
ਜੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਅੱਜ ਤੋਂ ਬਾਅਦ ਨਹੀਂ ਉਹਨਾਂ ਦੇ ਕੰਨ ਤੇ ਜੂੰ ਸਰਕਦੀ, ਤਾਂ ਅਸੀਂ ਬਹੁਤ ਇੱਕ ਵੱਡਾ ਐਕਸ਼ਨ ਕਰਾਂਗੇ, ਜਿਹੜਾ ਕਿ ਹਜੇ ਉਹ ਗੁਪਤ ਰੱਖਿਆ ਜਾ ਰਿਹਾ, ਕਿਉਂਕਿ ਸਾਡੀ ਉੱਥੇ ਪਲਾਨਿੰਗ ਹੋ ਚੁੱਕੀ ਹੈ। ਅਸੀਂ ਉਸ ਪਲਾਨਿੰਗ ਦੇ ਆਧਾਰ ਤੇ ਹੀ ਕੇਂਦਰ ਸਰਕਾਰ ਦੇ ਤੇ ਪੰਜਾਬ ਸਰਕਾਰ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਕਰਾਂਗੇ।